ਇਹਦੀ ਹਜੇ ਕੋਈ ਪਹਿਚਾਣ ਤਾਂ ਹਜੇ ਹੋਈ ਨਹੀਂ। ਅਕਸਰ ਇਹ ਇਹ ਹੋਈ ਡੈਥ ਤਾਂ ਹੋਈ ਇਹਦੀ ਓਵਰਡੋਜ਼ ਨਾਲ ਹੈ, ਵੀ ਚਿੱਟੇ ਦਾ ਕੋਈ ਓਵਰਡੋਜ਼ ਲਾ ਲਈ ਇਹਨੇ ਤੇ ਬਾਕੀ ਇਹਦੇ ਕੋਈ ਨਾ ਤਾਂ ਕੋਈ ਇਹਦੀ ਪਛਾਣ ਹੋਈ ਹੈ, ਨਾ ਕੋਈ ਇਹਦਾ ਆਧਾਰ ਕਾਰਡ, ਕੁਛ ਨਹੀਂ ਮਿਲਿਆ ਇਹਦੇ ਕੋਲੋਂ। ਉਹ ਤੇ ਪੁਲਿਸ ਨੂੰ ਬ- ਦੱਸਤਾ, ਪ੍ਰਸ਼ਾਸਨ ਨੂੰ, ਆ ਗਈ ਹੈ ਪੁਲਿਸ, ਆ ਗਈ ਹੈ। ਉਹ ਅਗਲੀ ਸ਼ਨਾਖਤ ਕਰਦੀ ਹੈ, ਦੇਖਦੇ ਵੀ ਕੌਣ ਹੈ ਕੌਣ ਨਹੀਂ। ਅਕਸਰ ਇੱਥੇ ਪਹਿਲਾਂ ਵੀ ਤਿੰਨ ਚਾਰ ਮੌਤਾਂ ਹੋ ਚੁੱਕੀਆਂ। ਇਹ ਦੋ ਚਾਰ ਫੈਕਟਰੀਆਂ ਸਾਡੇ ਇੱਥੇ ਖੰਡਰ ਹੋਈਆਂ ਪਈਆਂ। ਚਿੱਟੇ ਵਾਲੇ ਅਕਸਰ ਹੀ ਇੱਥੇ ਆ ਕੇ ਰਿਹਾਇਸ਼ ਉਹ ਹੈਗੀ ਇਹਨਾਂ ਦੀ, ਚਿੱਟੇ ਵਾਲਿਆਂ ਦੀ ਰਿਹਾਇਸ਼ ਬਣੀ ਵੀ ਹੈ ਤੇ ਕੋਈ ਨਾ ਕੋਈ ਜੇ ਚੋਰੀ ਵੀ ਕਰਦਾ, ਉਹ ਵੀ ਆ ਕੇ ਇੱਥੇ ਲੁਕ ਜਾਂਦਾ। ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਦਾ ਕੋਈ ਬਰਮਾ- ਬੰਦੋਬਸਤ ਚੰਗੀ ਤਰ੍ਹਾਂ ਕੀਤਾ ਜਾਵੇ ਤੇ ਅਕਸਰ ਇਹ ਕੋਈ ਹਾਦਸੇ ਨਾ ਹੋਣ।
ਅੱਛਾ, ਜਿਹੜੀਆਂ ਇਹ ਫੈਕਟਰੀਆਂ ਖੰਡਰ ਹੈ, ਕੀ ਇਹ ਕਾਹਦੇ ਲਈ ਵਰਤੋਂ ਜਾਂਦੀਆਂ ਨੇ?
ਤੇ ਫਿਲਹਾਲ ਬੈਂਕ ਬੈਂਕ ਦੇ ਕਬਜ਼ੇ 'ਚ ਹੈ, ਫਰੀ ਛੱਡੀ ਵੀ ਹੈ ਤੇ ਲੋਕ ਅਕਸਰ ਇਹ ਚੋਰੀ ਵਾਲੇ ਆ ਕੇ ਲੁਕਦੇ ਆ ਜਾਂ ਕੋਈ ਚਿੱਟੇ ਵਾਲਾ ਆ ਕੇ ਤੇ ਚਿੱਟਾ ਲਾਉਂਦਾ।
ਕਿੰਨੀ ਕੁ ਉਮਰ ਲੱਗਦੀ ਹੈ ਇਸ ਬੰਦੇ ਦੀ?
ਇਹਦੀ ਪੈਂਤੀ ਚਾਲੀ ਸਾਲ ਹੈਗੀ ਉਮਰ।
ਬਸ ਕਰੀਬ ਪੰਦਰਾਂ ਵੀਹ ਮਿੰਟ ਪਹਿਲਾਂ ਸਾਨੂੰ ਫੋਨ ਆਇਆ ਸੀ ਥਾਣੇ ਵੀ ਇੱਕ ਡੈੱਡ ਬੋਡੀ ਜਿਹੜੀ ਲਵਾਰਸ ਇੱਥੇ ਪਈ ਹੈਗੀ ਹੈ ਜਲਾਲੇਆਣਾ ਰੋਡ ਤੇ। ਤਾਂ ਜਦੋਂ ਹੁਣ ਆ ਕੇ ਦੇਖਿਆ, ਇਹਨੂੰ ਡੈੱਡ ਬੋਡੀ ਨੂੰ ਚੱਕਿਆ, ਇਹਦੀ ਜਿਹੜੀ ਹੈਗੀ ਆ ਕਾਰਵਾਈ ਅਸੀਂ ਕਰ ਰਹੇ ਹਾਂ। ਇਹਦੇ ਬਾਰੇ ਹਜੇ ਪਤਾ ਨਹੀਂ ਲੱਗ ਰਿਹਾ ਵੀ ਇਹ ਕੌਣ ਹੈਗਾ, ਇਹਦੀ ਸ਼ਨਾਖਤ ਨਹੀਂ ਹੋਈਗੀ, ਤਾਂ ਬਾਕੀ ਕਾਰਵਾਈ ਬਾਅਦ ਚ।
ਕਾਰਨ ਕੀ ਲੱਗਦਾ ਵੈਸੇ?
ਕਾਰਨ ਇਹ ਠੰਡ ਬਹੁਤ ਜ਼ਿਆਦਾ ਹੈਗੀ ਜੀ, ਰਾਤ ਸ਼ਾਇਦ ਹੋ ਸਕਦਾ ਠੰਡ ਠੁੰਡ ਨਾਲ ਮਰ ਗਿਆ ਹੋਵੇ।
ਕਿੰਨੀ ਕੁ ਉਮਰ ਲੱਗਦੀ ਹੈ?
ਇਹ ਪੱਚੀ ਛੱਬੀ ਸਾਲ ਦਾ ਹੋਊਗਾ ਜੀ।
ਵੈਸੇ ਦੇਖਿਆ ਜਾਂਦਾ, ਲੋਕ ਵੀ ਅਕਸਰ ਕਹਿ ਰਹੇ ਵੀ ਇਹ ਸੁਨਸਾਨ ਫੈਕਟਰੀਆਂ 'ਚ ਲੋਕ ਨਸ਼ਾ ਕਰਨ ਆਉਂਦੇ, ਕੀ ਤੁਹਾਨੂੰ ਲੱਗਦਾ ਵੀ ਇਹ ਇਸੇ ਤਰ੍ਹਾਂ ਦਾ ਕੋਈ?
ਨਹੀਂ, ਬਿਲਕੁਲ ਨਹੀਂ ਜੀ, ਹਜੇ ਫਿਲਹਾਲ ਇਹ ਇਸ ਤਰ੍ਹਾਂ ਦਾ ਕੁਛ ਨਹੀਂ ਲੱਗ ਰਿਹਾ ਹੈਗਾ। ਜੇ ਹੋਏਗਾ ਤਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਕਲੀਅਰ ਹੋ ਜਾਊਗਾ ਜੀ।
ਇਹਦੀ ਹਜੇ ਕੋਈ ਪਹਿਚਾਣ ਤਾਂ ਹਜੇ ਹੋਈ ਨਹੀਂ। ਅਕਸਰ ਇਹ ਇਹ ਹੋਈ ਡੈਥ ਤਾਂ ਹੋਈ ਇਹਦੀ ਓਵਰਡੋਜ਼ ਨਾਲ ਹੈ, ਵੀ ਚਿੱਟੇ ਦਾ ਕੋਈ ਓਵਰਡੋਜ਼ ਲਾ ਲਈ ਇਹਨੇ ਤੇ ਬਾਕੀ ਇਹਦੇ ਕੋਈ ਨਾ ਤਾਂ ਕੋਈ ਇਹਦੀ ਪਛਾਣ ਹੋਈ ਹੈ, ਨਾ ਕੋਈ ਇਹਦਾ ਆਧਾਰ ਕਾਰਡ, ਕੁਛ ਨਹੀਂ ਮਿਲਿਆ ਇਹਦੇ ਕੋਲੋਂ। ਉਹ ਤੇ ਪੁਲਿਸ ਨੂੰ ਬ- ਦੱਸਤਾ, ਪ੍ਰਸ਼ਾਸਨ ਨੂੰ, ਆ ਗਈ ਹੈ ਪੁਲਿਸ, ਆ ਗਈ ਹੈ। ਉਹ ਅਗਲੀ ਸ਼ਨਾਖਤ ਕਰਦੀ ਹੈ, ਦੇਖਦੇ ਵੀ ਕੌਣ ਹੈ ਕੌਣ ਨਹੀਂ। ਅਕਸਰ ਇੱਥੇ ਪਹਿਲਾਂ ਵੀ ਤਿੰਨ ਚਾਰ ਮੌਤਾਂ ਹੋ ਚੁੱਕੀਆਂ। ਇਹ ਦੋ ਚਾਰ ਫੈਕਟਰੀਆਂ ਸਾਡੇ ਇੱਥੇ ਖੰਡਰ ਹੋਈਆਂ ਪਈਆਂ। ਚਿੱਟੇ ਵਾਲੇ ਅਕਸਰ ਹੀ ਇੱਥੇ ਆ ਕੇ ਰਿਹਾਇਸ਼ ਉਹ ਹੈਗੀ ਇਹਨਾਂ ਦੀ, ਚਿੱਟੇ ਵਾਲਿਆਂ ਦੀ ਰਿਹਾਇਸ਼ ਬਣੀ ਵੀ ਹੈ ਤੇ ਕੋਈ ਨਾ ਕੋਈ ਜੇ ਚੋਰੀ ਵੀ ਕਰਦਾ, ਉਹ ਵੀ ਆ ਕੇ ਇੱਥੇ ਲੁਕ ਜਾਂਦਾ। ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਦਾ ਕੋਈ ਬਰਮਾ- ਬੰਦੋਬਸਤ ਚੰਗੀ ਤਰ੍ਹਾਂ ਕੀਤਾ ਜਾਵੇ ਤੇ ਅਕਸਰ ਇਹ ਕੋਈ ਹਾਦਸੇ ਨਾ ਹੋਣ।
ਅੱਛਾ, ਜਿਹੜੀਆਂ ਇਹ ਫੈਕਟਰੀਆਂ ਖੰਡਰ ਹੈ, ਕੀ ਇਹ ਕਾਹਦੇ ਲਈ ਵਰਤੋਂ ਜਾਂਦੀਆਂ ਨੇ?
ਤੇ ਫਿਲਹਾਲ ਬੈਂਕ ਬੈਂਕ ਦੇ ਕਬਜ਼ੇ 'ਚ ਹੈ, ਫਰੀ ਛੱਡੀ ਵੀ ਹੈ ਤੇ ਲੋਕ ਅਕਸਰ ਇਹ ਚੋਰੀ ਵਾਲੇ ਆ ਕੇ ਲੁਕਦੇ ਆ ਜਾਂ ਕੋਈ ਚਿੱਟੇ ਵਾਲਾ ਆ ਕੇ ਤੇ ਚਿੱਟਾ ਲਾਉਂਦਾ।
ਕਿੰਨੀ ਕੁ ਉਮਰ ਲੱਗਦੀ ਹੈ ਇਸ ਬੰਦੇ ਦੀ?
ਇਹਦੀ ਪੈਂਤੀ ਚਾਲੀ ਸਾਲ ਹੈਗੀ ਉਮਰ।
ਬਸ ਕਰੀਬ ਪੰਦਰਾਂ ਵੀਹ ਮਿੰਟ ਪਹਿਲਾਂ ਸਾਨੂੰ ਫੋਨ ਆਇਆ ਸੀ ਥਾਣੇ ਵੀ ਇੱਕ ਡੈੱਡ ਬੋਡੀ ਜਿਹੜੀ ਲਵਾਰਸ ਇੱਥੇ ਪਈ ਹੈਗੀ ਹੈ ਜਲਾਲੇਆਣਾ ਰੋਡ ਤੇ। ਤਾਂ ਜਦੋਂ ਹੁਣ ਆ ਕੇ ਦੇਖਿਆ, ਇਹਨੂੰ ਡੈੱਡ ਬੋਡੀ ਨੂੰ ਚੱਕਿਆ, ਇਹਦੀ ਜਿਹੜੀ ਹੈਗੀ ਆ ਕਾਰਵਾਈ ਅਸੀਂ ਕਰ ਰਹੇ ਹਾਂ। ਇਹਦੇ ਬਾਰੇ ਹਜੇ ਪਤਾ ਨਹੀਂ ਲੱਗ ਰਿਹਾ ਵੀ ਇਹ ਕੌਣ ਹੈਗਾ, ਇਹਦੀ ਸ਼ਨਾਖਤ ਨਹੀਂ ਹੋਈਗੀ, ਤਾਂ ਬਾਕੀ ਕਾਰਵਾਈ ਬਾਅਦ ਚ।
ਕਾਰਨ ਕੀ ਲੱਗਦਾ ਵੈਸੇ?
ਕਾਰਨ ਇਹ ਠੰਡ ਬਹੁਤ ਜ਼ਿਆਦਾ ਹੈਗੀ ਜੀ, ਰਾਤ ਸ਼ਾਇਦ ਹੋ ਸਕਦਾ ਠੰਡ ਠੁੰਡ ਨਾਲ ਮਰ ਗਿਆ ਹੋਵੇ।
ਕਿੰਨੀ ਕੁ ਉਮਰ ਲੱਗਦੀ ਹੈ?
ਇਹ ਪੱਚੀ ਛੱਬੀ ਸਾਲ ਦਾ ਹੋਊਗਾ ਜੀ।
ਵੈਸੇ ਦੇਖਿਆ ਜਾਂਦਾ, ਲੋਕ ਵੀ ਅਕਸਰ ਕਹਿ ਰਹੇ ਵੀ ਇਹ ਸੁਨਸਾਨ ਫੈਕਟਰੀਆਂ 'ਚ ਲੋਕ ਨਸ਼ਾ ਕਰਨ ਆਉਂਦੇ, ਕੀ ਤੁਹਾਨੂੰ ਲੱਗਦਾ ਵੀ ਇਹ ਇਸੇ ਤਰ੍ਹਾਂ ਦਾ ਕੋਈ?
ਨਹੀਂ, ਬਿਲਕੁਲ ਨਹੀਂ ਜੀ, ਹਜੇ ਫਿਲਹਾਲ ਇਹ ਇਸ ਤਰ੍ਹਾਂ ਦਾ ਕੁਛ ਨਹੀਂ ਲੱਗ ਰਿਹਾ ਹੈਗਾ। ਜੇ ਹੋਏਗਾ ਤਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਕਲੀਅਰ ਹੋ ਜੂਗਾ ਜੀ।